ਹਾਂਜੀ ਡਾਕਟਰ ਸਾਹਿਬ, ਵੱਡੇ ਡੇਂਗੂ ਤੋਂ ਬਚਾਅ ਲਈ ਵਿਸ਼ੇਸ਼ ਮੁਹਿੰਮ ਚੱਲ ਰਹੀ ਸੀ।
ਅੱਜ ਸਿਵਲ ਹਸਪਤਾਲ ਬੰਗਾ ਦੇ ਤੋਂ ਡਾਕਟਰ ਜਸਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਡੇਂਗੂ ਨੂੰ ਰੋਕਣ ਦੇ ਲਈ ਜੋ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ, ਮੈਂ ਸਮਝਦਾ ਕਿ ਇਹ ਜਿੱਥੇ ਅ, ਡੇਂਗੂ ਦੀ ਰੋਕਥਾਮ ਲਈ ਇੱਕ ਵੱਡਾ ਕਦਮ ਹੋਏਗਾ ਔਰ ਲੋਕਾਂ 'ਚ ਅਵੇਅਰਨੈਸ ਵੀ ਹੋਏਗੀ ਕਿ ਅਸੀਂ ਅ, ਡੇਂਗੂ ਤੋਂ ਕਿਸ ਤਰ੍ਹਾਂ ਬਚਣਾ, ਕਿਸ ਤਰ੍ਹਾਂ ਉਹਦੀ ਗਰੋਥ ਨਹੀਂ ਹੋਣ ਦੇਣੀ। ਮੈਂ ਸਮਝਦਾ ਕਿ ਇਹ ਇੱਕ ਉਪਰਾਲਾ ਜਿਹੜਾ ਆ ਸਰਕਾਰ ਦਾ ਲੋਕਾਂ ਨੂੰ ਡੇਂਗੂ ਤੋਂ ਬਚਾਉਣ ਦੇ ਲਈ। ਔਰ ਇਹਦੇ ਨਾਲ ਇੱਕ ਹੋਰ ਸਭ ਤੋਂ ਵੱਡਾ ਜੋ ਫਾਇਦਾ ਹੁੰਦਾ, ਜਦੋਂ ਅਸੀਂ ਡੇਂਗੂ ਪ੍ਰਤੀ ਜਾਗਰੂਕ ਹੁੰਦੇ ਹਾਂ ਤੇ ਨੈਚੁਰਲ ਸਫਾਈ ਵੀ ਜ਼ਿਆਦਾ ਹੁੰਦੀ ਹੈ। ਸੋ ਅੱਜ ਜੋ ਸਿਵਲ ਹਸਪਤਾਲ ਤੋਂ ਸ਼ੁਰੂਆਤ ਕੀਤੀ ਹੈ, ਮੈਂ ਸਮਝਦਾ ਕਿ ਜਿੱਥੇ ਬੰਗਾ ਦੇ ਸ਼ਹਿਰੀ ਔਰ ਪਿੰਡਾਂ ਦੇ ਜਿਹੜੇ ਸਾਡੇ ਪੰਚ, ਸਰਪੰਚ, ਮੋਹਤਬਰ ਸੱਜਣ ਆ, ਉਹਨਾਂ ਨੂੰ ਵੀ ਇਹਦੀ ਅਹ, ਜਿਹੜੀ ਅਹਿਮੀਅਤ ਉਹਨਾਂ ਦਾ ਵੀ ਪਤਾ ਹੋਣਾ ਚਾਹੀਦਾ ਔਰ ਘਰ ਘਰ ਤੱਕ ਇਹ ਗੱਲ ਜਾਣੀ ਚਾਹੀਦੀ ਹੈ। ਜਦੋਂ ਹਰ ਬੰਦਾ ਜਾਗਰੂਕ ਹੋਏਗਾ, ਫਿਰ ਡੇਂਗੂ ਨਹੀਂ ਹੋਏਗਾ।
ਤੇ ਡਾਕਟਰ ਸਾਹਿਬ, ਇਸ ਮੌਕੇ ਇੱਕ ਹੋਰ ਗੱਲ ਕਰ ਲਈਏ, ਅਹ ਜਿਸ ਤਰ੍ਹਾਂ ਕਿ ਐਲੀਵੇਟਡ ਰੋਡ ਦੇ ਥੱਲੇ ਜਿਹੜੇ ਰਸਤੇ ਕੱਟੇ ਗਏ ਨੇ, ਬੜੀ ਭਿਆਨਕ ਕੈਜੂਅਲਟੀ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਕੁਛ ਕਹੋਗੇ?
ਦੇਖੋ, ਜਿਹੜਾ ਇਹ ਮਤਲਬ ਸਿਵਲ ਹਸਪਤਾਲ ਦੇ ਸਾਹਮਣੇ ਹੀ ਹੋਇਆ ਹੈ, ਸਿਵਲ ਹਸਪਤਾਲ ਦੇ ਮੋਰ- ਸਾਹਮਣੇ ਕੱਟ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਇਹ ਸੋਚਦੇ ਹੋ ਕਿ ਕੋਈ ਹਾਰਟ ਪੇਸ਼ੈਂਟ ਪਿੱਛੋਂ ਆ ਰਿਹਾ, ਮਜਾਰੀ ਤੋਂ ਜਾਂ ਕਿਸੇ ਇਸ ਸਾਈਡ ਤੋਂ ਆ ਰਿਹਾ, ਉਹ ਜਾ ਕੇ ਇੱਕ ਕਿਲੋਮੀਟਰ ਤੋਂ ਮੁੜ ਕੇ ਆਏਗਾ, ਇਹ ਪੋਸੀਬਲ ਨਹੀਂ। ਉਹਨੂੰ ਮੁੜਨਾ ਤੇ ਇੱਥੋਂ ਹੀ ਆ। ਇਹਦੇ ਵਿੱਚ ਕਹਿੰਦਾ ਮਤਲਬ ਦੋਨੋਂ ਪਾਸੇ ਇਹ ਹੈ ਵੀ ਅਸੀਂ ਅਹ, ਕੋਈ ਇਦਾਂ ਦੀ ਇੰਡੀਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈ ਕਿ ਇੱਥੋਂ ਲੋਕ ਆ ਸਕਦੇ ਆ। ਸੋ ਮੈਂ ਪ੍ਰਸ਼ਾਸਨ ਨਾਲ ਗੱਲ ਕੇ ਇੱਥੇ ਇੱਕ ਅਸੀਂ ਸੋਚਦੇ ਹਾਂ ਕਿ ਯੈਲੋ ਲਾਈਟ ਜ਼ਰੂਰ ਲਵਾਈ ਜਾਵੇ। ਪਰ ਫਿਰ ਗੱਲ ਉੱਥੇ ਹੀ ਆਉਂਦੀ ਹੈ ਕਿ ਸਾਨੂੰ ਜਦੋਂ ਵੀ ਅਸੀਂ ਸੜਕ ਤੇ ਚੱਲਦੇ ਹਾਂ, ਸਾਨੂੰ ਆਪਣਾ ਆਪ ਬਚਾਉਣਾ ਸਾਡੀ ਡਿਊਟੀ ਆ। ਉਦੋਂ ਬੜੀ ਮੰਦਭਾਗੀ ਗੱਲ ਹੋਈ ਹੈ ਨਾ ਤੇ ਉਹ ਟਿੱਪਰ ਵਾਲਾ ਦੋ ਕਹਿੰਦਾ ਮਤਲਬ ਸ- ਸ- ਅਹ ਸਕੂਟਰ ਸਵਾਰ ਸੀ, ਇੱਕ ਦੇ ਮੌਕੇ ਤੇ ਡੈਥ ਹੋ ਗਈ। ਅਮ ਇਹ ਗ- ਅੱਗੇ ਵਾਸਤੇ ਨਾ ਹੋਵੇ, ਇਹਦੇ ਲਈ ਅਸੀਂ ਅਹ, ਜਿਹੜੀ ਟ੍ਰੈਫਿਕ ਵਾਲੇ ਉਹਨਾਂ ਦੀ ਵੀ ਇੱਥੇ ਡਿਊਟੀ ਲਾਵਾਂਗੇ ਔਰ ਲਾਈ ਵੀ ਹੈ, ਘੁੰਮਦੇ ਫਿਰਦੇ ਵੀ ਰਹਿੰਦੇ ਆ। ਪਰ ਫਿਰ ਵੀ ਅਖੀਰ 'ਚ ਤਾਂ ਇਹੀ ਹੈ ਕਿ ਸਾਨੂੰ ਸਾਰਿਆਂ ਨੂੰ ਅਹ, ਜਿਹੜੀਆਂ ਰੋਡ ਸੇਫਟੀ ਦੀਆਂ ਅਹ, ਜੋ ਲੋੜਾਂ ਨੇ ਉਹਦੇ ਤੇ ਚੱਲਣਾ ਚਾਹੀਦਾ। ਔਰ ਸ- ਜੇ ਹੋਰ ਲੋੜ ਪਈ ਤਾਂ ਅਸੀਂ ਤੇ ਸਰਵੇ ਕਰਾਂਗੇ ਕਿ ਇੱਕ ਅਸੀਂ ਕੋਈ ਸਪੀਡ ਬ੍ਰੇਕਰ ਬਣਾ ਦਈਏ ਤਾਂ ਕਿ ਸਿਵਲ ਹਸਪਤਾਲ ਦੇ ਕੋਲ ਆ ਕੇ ਲੋਕ ਅਹ, ਜ਼ਿਆਦਾ ਸਪੀਡ ਤੇ ਨਾ ਹੋਣ। ਇਹ ਇਹਦੇ ਵਿੱਚ ਯਕੀਨੀ ਬਣਾਵਾਂਗੇ।